Punjabiyat Di Awaaz ਵਿੱਚ ਤੁਹਾਡਾ ਸਵਾਗਤ ਹੈ। ਬਠਿੰਡਾ ਵਿਖੇ ਬਾਬਾ ਸਾਹਿਬ ਅੰਬੇਦਕਰ ਜੀ ਦਾ ਜਨਮ ਦਿਨ ਬੜੀ ਸ਼ਰਧਾ ਤੇ ਭਾਵਨਾ ਨਾਲ ਮਨਾਇਆ ਗਿਆ। ਇਸ ਸਮੇਂ ਇੱਕ ਬਠਿੰਡਾ ਦੇ ਵਿੱਚ ਸ਼ੋਭਾ ਯਾਤਰਾ ਕੱਢੀ ਗਈ ਅਤੇ ਖੂਨਦਾਨ ਕੈਂਪ ਲਗਾਏ ਗਏ। ਇਸ ਸਮੇਂ ਬਠਿੰਡਾ ਦੇ ਅੰਬੇਦਕਰ ਪਾਰਕ ਦੇ ਵਿੱਚ ਸ਼ਰਧਾਂਜਲੀ ਦੇਣ ਪਹੁੰਚੇ ਨਗਰ ਨਿਗਮ ਦੇ ਮੇਅਰ ਪਦਮਜੀਤ ਮਹਿਤਾ, ਕਿਰਨਜੀਤ ਗਹਿਰੀ, ਹਰਸਿਮਰਤ ਕੌਰ ਬਾਦਲ ਨੇ ਸ਼ਰਧਾ ਦੇ ਭੇਟ ਫੁੱਲ ਕਰਦਿਆਂ ਬਾਬਾ ਜੀ ਦੇ ਦਿੱਤੇ ਹੋਏ ਸੰਵਿਧਾਨ ਮੁਤਾਬਕ ਚੱਲਣ ਦਾ ਪ੍ਰੇਰਨਾ ਦਿੰਦਾ ਕਿਹਾ ਕਿ ਸਾਨੂੰ ਸੰਵਿਧਾਨ ਦੇ ਮੁਤਾਬਕ, ਬਾਬਾ ਜੀ ਅੰਬੇਦਕਰ ਦੇ ਸੰਵਿਧਾਨ ਦੇ ਮੁਤਾਬਕ ਸਾਨੂੰ ਚੱਲਣਾ ਚਾਹੀਦਾ ਹੈ। ਦੇਖਦਾ ਪੂਰਾ ਮਾਮਲਾ, ਦੇਖਦਿਆਂ ਤਸਵੀਰਾਂ। ਜੁੜੇ ਰਹੋ Punjabiyat Di Awaaz ਦੇ ਨਾਲ। ਸਾਡੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਅਤੇ ਫਾਲੋ ਕਰਨਾ ਨਾ ਭੁੱਲੋ ਤਾਂ ਕਿ ਹਰ ਖਬਰ, ਹਰ ਜਾਣਕਾਰੀ ਹੈ ਜਿਹੜੀ ਪਹਿਲ ਦੇ ਆਧਾਰ ਤੇ ਤੁਹਾਡੇ ਤੱਕ ਪਹੁੰਚ ਸਕੇ।
ਬਾਬਾ ਸਾਹਿਬ ਡਾਕਟਰ ਭੀਮਰਾਓ ਅੰਬੇਡਕਰ ਅਮਰ ਰਹੇ, ਅਮਰ ਰਹੇ, ਅਮਰ ਰਹੇ। ਬਾਬਾ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦੇਂਗੇ ਠੋਕ ਕੇ। ਬਾਬਾ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦੇਂਗੇ ਠੋਕ ਕੇ। ਬਾਬਾ ਸਾਹਿਬ ਡਾਕਟਰ ਭੀਮਰਾਓ ਅੰਬੇਡਕਰ ਅਮਰ ਰਹੇ, ਅਮਰ ਰਹੇ, ਅਮਰ ਰਹੇ। ਬਾਬਾ ਸਾਹਿਬ ਡਾਕਟਰ ਭੀਮਰਾਓ ਅੰਬੇਡਕਰ ਅਮਰ ਰਹੇ, ਅਮਰ ਰਹੇ, ਅਮਰ ਰਹੇ। ਬਾਬਾ ਸਾਹਿਬ ਜੀ ਤੁਹਾਡੀ ਸੋਚ ਤੇ ਪਹਿਰਾ ਦੇਂਗੇ ਠੋਕ ਕੇ। ਬਾਬਾ ਸਾਹਿਬ ਦਾ ਦੂਸਰਾ ਨਾਮ ਕਾਂਸ਼ੀ ਰਾਮ, ਕਾਂਸ਼ੀ ਰਾਮ। ਬਾਬਾ ਸਾਹਿਬ ਦਾ ਦੂਸਰਾ ਨਾਮ ਕਾਂਸ਼ੀ ਰਾਮ, ਕਾਂਸ਼ੀ ਰਾਮ। ਬਹਿਨ ਮਾਇਆਵਤੀ ਜੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਰਦਾਰ ਅਵਤਾਰ ਸਿੰਘ ਤ੍ਰਿਪੁਰੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਜਾਗਰੂਕਤਾ ਵਧਾ ਸਕੀਏ ਤੇ ਕਿੱਦਾਂ ਇਹ ਵੱਧ ਤੋਂ ਵੱਧ ਲੋਕ ਇਸ ਦਾ ਲੁਤਫ ਉਠਾ ਸਕਣ।
ਜਿਹੜਾ 25% ਦਾ ਲਾਭ ਹੈ, ਉਹ ਜ਼ਰੂਰੀ ਨਹੀਂ ਕਿ ਐਸਸੀ ਵਰਗ ਨੂੰ ਆ, ਉਹ ਜਨਰਲ ਵਰਗ ਨੂੰ ਵੀ ਹੈਗਾ, ਕਿਉਂਕਿ ਜਿਹੜੇ ਗਰੀਬੀ ਰੇਖਾ ਤੋਂ ਥੱਲੇ ਹੈ, ਤਾਂ ਉਹਦਾ ਜਿਹੜਾ ਹੈਗਾ ਸਕੂਲ ਜਿਹੜੇ ਹੈਗੇ ਉਹ ਆਨਾਕਾਨੀ ਕਰ ਰਹੇ।
ਨਹੀਂ, ਆਪਾਂ ਇਸ ਚੀਜ਼ ਤੇ ਜਾਗਰੂਕਤਾ ਵਧਾਵਾਂਗੇ ਤਾਂ ਕਿ ਹਰ ਵਰਗ ਦੇ ਲੋਕ ਇਸ ਚੀਜ਼ ਦਾ ਫਾਇਦਾ ਲੈ ਸਕਣ ਤੇ ਜੋ ਇਹ ਪੜ੍ਹਾਈ ਦਾ ਮਸਲਾ ਹੈ, ਇਹ ਪੜ੍ਹਾਈ ਇੱਕ ਐਸੀ ਚੀਜ਼ ਹੈਗੀ ਹੈ ਜੋ ਇੱਕ ਬੰਦੇ ਦੀ ਡਿਵੈਲਪਮੈਂਟ 'ਚ ਬਹੁਤ ਵੱਡਾ ਕੰਟਰੀਬਿਊਸ਼ਨ ਦਿੰਦੀ ਹੈ ਤੇ ਇਹੀ ਅਸੀਂ ਕਹਿਣਾ ਚਾਹਾਂਗੇ ਕਿ ਵੱਧ ਤੋਂ ਵੱਧ ਲੋਕ ਇਸ ਚੀਜ਼ ਦਾ ਲੁਤਫ ਉਠਾਉਣ ਤੇ ਵੱਧ ਤੋਂ ਵੱਧ ਇਸ ਗਵਰਨਮੈਂਟ ਦੀ ਸਕੀਮ ਨੂੰ ਅਪਲਾਈ ਕਰਨ ਤੇ ਇਸ ਨੂੰ ਲੈ ਕੇ ਤੇ ਆਪ ਲੋਕ ਭਲਾਈ ਵਾਸਤੇ ਜੋ ਇਹ ਸਕੀਮ ਕੱਢੀ ਹੈ ਸਰਕਾਰ ਨੇ, ਉਹਨੂੰ ਅਪੀਲ ਕਰਦੇ ਆ ਕਿ ਵੱਧ ਤੋਂ ਵੱਧ ਲੋਕ ਇਹਦਾ ਲੁਤਫ ਉਠਾਉਣ।
ਰਾਣੇ।
ਆਜੋ, ਆਜੋ ਯਾਰ।
ਜੀ ਮਾੜਾ।
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਅਮਰ ਰਹੇ, ਅਮਰ ਰਹੇ, ਅਮਰ ਰਹੇ। ਜੈ ਭੀਮ, ਜੈ ਭੀਮ, ਜੈ ਭੀਮ, ਜੈ ਭੀਮ। ਬਾਬਾ ਸਾਹਿਬ ਅਮਰ ਰਹੇ,
ਅਮਰ ਰਹੇ, ਅਮਰ ਰਹੇ।
ਹਾਂਜੀ ਵੀਰ ਜੀ, ਕੀ ਨਾਮ ਆ ਆਪਣਾ?
ਰਣਜੀਤ ਕੁਮਾਰ।
ਅੱਜ ਤੁਸੀਂ ਖੂਨਦਾਨ ਕੀਤਾ, ਕਿਸ ਤਰ੍ਹਾਂ ਲੱਗ ਰਿਹਾ ਹੈ?
ਬਹੁਤ ਵਧੀਆ ਲੱਗ ਰਿਹਾ ਜੀ।
ਕਿੰਨਵੀਂ ਵਾਰ ਕਰ ਰਹੇ ਹੋ?
ਇਹ ਪੰਜਵੀਂ ਵਾਰ ਹੈ।
ਪਹਿਲਾਂ ਕਿੰਨੀ ਵਾਰ ਕੀਤਾ?
ਚਾਰ ਵਾਰ ਪਹਿਲਾਂ ਕੀਤਾ ਜੀ, ਪੰਜਵੀਂ ਵਾਰ।
ਹੋਰ ਕੋਈ ਨੌਜਵਾਨ ਵੀਰਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ?
ਹਾਂਜੀ, ਵੀ ਅਜਿਹੇ ਮੌਕੇ ਤੇ ਖੂਨਦਾਨ ਦੇਣਾ ਚਾਹੀਦਾ ਤਾਂ ਕਿ ਆਪਾਂ ਜ਼ਿੰਦਗੀਆਂ ਬਚਾ ਸਕੀਏ।
ਠੀਕ ਹੈ। ਕੀ ਨਾਮ ਹੈ ਆਪਣਾ?
ਮੇਰਾ ਜੀ ਆਤਮਾ ਰਾਮ ਜੀ।
ਅੱਜ ਤੁਸੀਂ ਖੂਨਦਾਨ ਕੀਤਾ, ਕਿਸ ਤਰ੍ਹਾਂ ਲੱਗ ਰਿਹਾ ਹੈ?
ਬਹੁਤ ਵਧੀਆ ਲੱਗ ਰਿਹਾ ਜੀ।
ਪਹਿਲਾਂ ਕਿੰਨੇ ਕੁ ਵਾਰੀ ਕਰ ਚੁੱਕੇ ਹੋ?
ਪਹਿਲਾਂ ਇੱਕ ਵਾਰੀ ਕੀਤਾ, ਸੈਕਿੰਡ ਟਾਈਮ ਕੀਤਾ ਜੀ ਹੁਣ ਜੀ।
ਅੱਛਾ, ਫਿਰ ਨੌਜਵਾਨ ਵੀਰਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਅੱਜ ਮੈਸੇਜ ਦੇਣਾ ਚਾਹਾਂਗੇ ਵੀ ਵੱਧ ਤੋਂ ਵੱਧ ਖੂਨਦਾਨ ਕਰਨਾ ਚਾਹੀਦਾ ਜੀ, ਜਿਹਦੇ ਨਾਲ ਆਪਾਂ ਐਮਰਜੈਂਸੀ ਦੇ ਵਿੱਚ ਲੋਕਾਂ ਦੀ ਜਾਨ ਬਚਾ ਸਕੀਏ।
ਤੇ ਉਹ ਅੱਜ ਹਰ ਬਾਬਾ ਸਾਹਿਬ ਦੇ ਅੰਬੇਡਕਰ ਦੇ ਬੁੱਤ ਦੇ ਕੋਲ ਦੇਸ਼ ਭਰ ਦੇ ਵਿੱਚ ਮੇਲਾ ਲੱਗਿਆ ਹੋਇਆ। ਮਿਸਟਰ ਪੰਨੂ, ਤੂੰ ਉੱਥੇ ਬਹਿ ਕੇ, ਚੂਹੇ ਦੀ ਬਿੱਲ ਵਿੱਚ ਬਹਿ ਕੇ ਉੱਥੇ ਨਾ ਇਹ ਬਕਵਾਸ ਹੀ ਕਰ ਸਕਦਾ ਹੈ। ਤੂੰ ਅੱਜ ਕਿਸੇ ਬੁੱਤ ਦੇ ਨੇੜੇ ਖੜ੍ਹ ਕੇ ਤਾਂ ਦੇਖ, ਤੇਰਾ ਕੋਈ ਬੰਦਾ ਖੜ੍ਹ ਕੇ ਤਾਂ ਦੇਖੇ। ਤੁਸੀਂ ਏਜੰਸੀਆਂ ਦੇ ਠੋਕੇ ਹੋਏ ਬੰਦੇ ਹੋ, ਏਜੰਸੀਆਂ ਦੇ ਫਿੱਟ ਕੀਤੇ ਬੰਦੇ ਹੋ, ਜਿਹੜੇ ਦੇਸ਼ ਨੂੰ ਤੋੜਨਾ ਚਾਹੁੰਦੇ, ਦੇਸ਼ ਨੂੰ ਤੋੜਨਾ ਜਿਹੜੇ ਚਾਹੁੰਦੇ ਆ ਲੋਕ ਪੰਨੂ ਵਰਗੇ, ਉਹਨਾਂ ਦੇ ਖਿਲਾਫ ਭਾਰਤ ਸਰਕਾਰ ਨੂੰ ਤੇ ਪੰਜਾਬ ਸਰਕਾਰ ਨੂੰ ਕਾਰਵਾਈ ਕਰਨੀ ਚਾਹੀਦੀ ਹੈ। ਪਰ ਕਿ ਬਾਬਾ ਸਾਹਿਬ ਅੰਬੇਡਕਰ ਦਾ ਅਪਮਾਨ ਕਰਨ ਵਾਲੇ ਪੰਨੂ ਦੇ ਖਿਲਾਫ ਇੱਕ ਲਹਿਰ ਬਣ ਰਹੀ ਹੈ ਪੂਰੇ ਦੇਸ਼ ਦੇ ਵਿੱਚ। ਅਮਿਤ ਸ਼ਾਹ ਵੱਲੋਂ ਬਾਬਾ ਸਾਹਿਬ ਅੰਬੇਡਕਰ ਦੇ ਖਿਲਾਫ ਬਕਵਾਸ ਕੀਤਾ ਗਿਆ, ਉਹਦੇ ਖਿਲਾਫ ਲਹਿਰ ਬਣ ਰਹੀ ਹੈ। ਇਸ ਲਹਿਰ ਨੂੰ ਰੋਕਣ ਵਾਸਤੇ ਭਗਵੰਤ ਜਿਹੜਾ ਹੈ, ਪੰਨੂ ਦੇ ਖਿਲਾਫ ਕਾਰਵਾਈ ਕਰਨ ਦੀ ਬਜਾਏ ਭਗਵੰਤ ਮਾਨ ਕਾਂਗਰਸ ਪਾਰਟੀ ਦੇ ਵਿਰੋਧੀ ਧਿਰ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ ਤੇ ਪਰਚੇ ਦੇ ਕੇ, ਕਾਂਗਰਸ ਪਾਰਟੀ ਦੇ ਲੀਡਰਾਂ ਨੂੰ ਜਿਹੜਾ ਹੈਗਾ ਡਰਾ ਕੇ ਇਸ ਪੰਨੂ ਦੇ ਖਿਲਾਫ ਬਣ ਰਹੀ ਲਹਿਰ ਨੂੰ ਮੋੜਾ ਦੇਣਾ ਚਾਹੁੰਦੇ ਆ, ਪਰ ਇਹ ਮੋੜਾ ਆਉਣਾ ਨਹੀਂ ਹੈ। ਪੰਨੂ ਦੇ ਖਿਲਾਫ, ਅਮਿਤ ਸ਼ਾਹ ਦੇ ਖਿਲਾਫ ਜਿਹੜੀ ਲਹਿਰ ਬਣੀ ਹੈ, ਭਗਵੰਤ ਮਾਨ ਤੂੰ ਉਸ ਲਹਿਰ ਨੂੰ ਰੋਕ ਨਹੀਂ ਸਕਦਾ। ਇਹ ਬਹੁਤ ਵੱਡੀ ਲਹਿਰ ਹੈਗੀ ਹੈ। ਚਾਹੀਦਾ ਇਹਨੂੰ ਇਹ ਸੀ ਕਿ ਪੰਨੂ ਦੇ ਖਿਲਾਫ ਕਾਰਵਾਈ ਕਰਨ ਲਈ ਪੰਜਾਬ ਸਰਕਾਰ ਨੂੰ ਕੇਂਦਰ ਸਰਕਾਰ ਨਾਲ ਰਾਬਤਾ ਕਰਨਾ ਚਾਹੀਦਾ ਸੀ, ਕੇਂਦਰ ਸਰਕਾਰ ਨੂੰ ਅਮਰੀਕਾ ਨਾਲ ਰਾਬਤਾ ਕਰਨਾ ਚਾਹੀਦਾ ਸੀ ਤੇ ਉਹ ਪੰਨੂ ਨੂੰ ਇੱਥੇ ਲਿਆ ਕੇ ਉਹਦੇ ਪਰਚਾ ਦਰਜ ਕਰਕੇ ਉਹਨੂੰ ਸਜ਼ਾਵਾਂ ਦੇਣੀਆਂ ਚਾਹੀਦੀਆਂ ਸੀ। ਪਰ ਪੰਨੂ ਵਾਲੀ ਗੱਲ ਨੂੰ ਭੁਲਾਉਣ ਵਾਸਤੇ ਇਹ ਪ੍ਰਤਾਪ ਸਿੰਘ ਬਾਜਵਾ ਤੇ ਪਰਚੇ ਦੇ ਕੇ ਪੰਜਾਬ ਦੇ ਲੋਕਾਂ ਨੂੰ ਭਗਵੰਤ ਮਾਨ ਮੂਰਖ ਬਣਾ ਰਿਹਾ। ਪਰ
ਭੀਮ ਰਾਓ ਅੰਬੇਦਕਰ ਜੀ ਦੇ ਜਨਮ ਦਿਹਾੜੇ ਤੇ ਬਹੁਤ ਬਹੁਤ ਮੈਂ ਸ਼ੁਭਕਾਮਨਾਵਾਂ, ਲੱਖ ਲੱਖ ਵਧਾਈਆਂ ਦਿੰਦੀ ਹਾਂ। ਸਾਡੇ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਜੀ ਨੇ ਦਬੇ ਕੁਚਲਿਆਂ ਪਿਛੜਿਆਂ ਨੂੰ ਬਰਾਬਰਤਾ ਦਾ ਜਿਹੜਾ ਹੱਕ ਦਿੱਤਾ ਤੇ ਸਾਡੇ ਸੰਵਿਧਾਨ ਬਣਾ ਕੇ ਦੇਸ਼ ਨੂੰ ਦਿਸ਼ਾ ਤੇ ਦਸ਼ਾ ਦੇਣ ਦਾ ਜਿਹੜਾ ਕੰਮ ਕੀਤਾ, ਉਹ ਹਮੇਸ਼ਾ ਇਸ ਗੱਲ ਵਾਸਤੇ ਅਮਰ ਰਹਿਣਗੇ ਤੇ ਸ਼ੁਕਰਗੁਜ਼ਾਰ ਦੇਸ਼ ਰਹੂਗਾ। ਅੱਜ ਬੜੇ ਦੁੱਖ ਵੀ ਇਸ ਗੱਲ ਦਾ ਹੁੰਦਾ ਹੈ ਕਿ ਜਿਹਨੂੰ ਸਾਰਾ ਦੇਸ਼ ਸਤਿਕਾਰਦਾ ਹੈ, ਜਿਨ੍ਹਾਂ ਦੇ ਇੰਨਾ ਵੱਡਾ ਯੋਗਦਾਨ ਰਿਹਾ ਹੈਗਾ, ਅੱਜ ਕੁਝ ਤਾਕਤਾਂ ਇਹੋ ਜਿਹੀ ਹੈਗੀਆਂ ਜਿਹੜੇ ਇਸ ਭਾਈਚਾਰੇ ਦੇ ਵਿੱਚ ਅਮਨ ਸ਼ਾਂਤੀ ਦੇ ਵਿੱਚ ਭੰਗ ਕਰਨ ਲਈ ਕੋਝੀ ਚਾਲਾਂ ਚੱਲ ਰਹੀਆਂ ਨੇ। ਤੇ ਮੈਂ ਇਹ ਮੁੱਦਾ ਪਾਰਲੀਮੈਂਟ 'ਚ ਵੀ ਚੱਕਿਆ ਸੀ ਕਿ ਜਿਨ੍ਹਾਂ ਲੋਕਾਂ ਨੇ ਬਾਬਾ ਸਾਹਿਬ ਅੰਬੇਦਕਰ ਜੀ ਦੇ ਉਹਨਾਂ ਦੇ ਮੂਰਤੀਆਂ ਦੇ ਉੱਤੇ, ਉਹਨਾਂ ਦੇ ਬੁੱਤ ਦੇ ਉੱਤੇ ਜਿਹੋ ਜਿਹੇ ਕੰਮ ਕੀਤੇ, ਉਹ ਬਿਲਕੁਲ ਨਿੰਦਨਯੋਗ ਨੇ ਤੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਏ। ਭਾਵੇਂ ਵਿਦੇਸ਼ਾਂ 'ਚ ਬੈਠ ਕੇ ਇੱਥੇ ਪੰਜਾਬ 'ਚ ਜ਼ਹਿਰ ਘੋਲਣ ਦਾ ਉਹ ਕੰਮ ਕਰਨ ਦੀ ਕੋਸ਼ਿਸ਼ ਕਰੇ ਤੇ ਕੇਂਦਰ ਦੀ ਸਰਕਾਰ ਜਾਗੇ 'ਚ ਇਹੋ ਜਿਹੇ ਲੋਕਾਂ ਨੂੰ ਮੂੰਹ ਤੋੜ ਜਵਾਬ ਦੇ। ਅੱਜ ਸਾਡਾ ਪੰਜਾਬ ਅਮਨ ਸ਼ਾਂਤੀ, ਭਾਈਚਾਰਕ ਸਾਂਝ ਦਾ ਇੱਕ ਨਮੂਨਾ ਹੈਗਾ ਤੇ ਬਹੁਤ ਸਾਰੀ ਤਾਕਤਾਂ ਇਸ ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਨੂੰ ਤੋੜਨ ਦੀ ਕੋਸ਼ਿਸ਼ ਕਰੇ, ਜਿਹੜਾ ਕੋਈ ਪੰਜਾਬੀ ਬਰਦਾਸ਼ਤ ਨਹੀਂ ਕਰੂਗਾ। ਸ਼੍ਰੋਮਣੀ ਅਕਾਲੀ ਦਲ ਡਟ ਕੇ ਪੰਜਾਬ ਦੇ ਹਰੇਕ ਵਰਗ ਦੇ ਨਾਲ ਖੜੀ ਹੈ। ਕਦੇ ਸਾਡੇ ਮੰਦਰਾਂ 'ਚ ਬੰਬ ਬਲਾਸਟ, ਕਦੇ ਲੋਕਾਂ ਦੇ ਘਰ 'ਚ, ਕਦੇ ਬਾਬਾ ਸਾਹਿਬ ਦੇ ਮੂਰਤੀ ਦੇ ਉੱਤੇ ਤੇ ਗੁਰਦੁਆਰਿਆਂ ਦੇ ਉੱਤੇ ਹਮਲੇ, ਜੇ ਕੁਝ ਚੱਲ ਰਿਹਾ ਹੈਗਾ ਇਹ ਸਾਰੇ ਪੰਜਾਬ ਦੇ ਲੋਕੀ ਦੇਖ ਰਹੇ ਨੇ। ਤੇ ਮੈਂ ਉਮੀਦ ਕਰਦੀ ਹਾਂ ਕਿ ਆਹ ਫੇਲਡ ਆਮ ਆਦਮੀ ਸਰਕਾਰ, ਜਿਨ੍ਹਾਂ ਨੇ ਗੱਲਾਂ ਵੱਡੀਆਂ ਵੱਡੀਆਂ ਕਰਦੇ, ਲੇਕਿਨ ਅੱਜ ਤਾਈਂ ਵਿਧਾਨ ਸਭਾ 'ਚ ਬਾਬਾ ਸਾਹਿਬ ਦੀ ਮੂਰਤੀ ਤਾਈਂ ਸਥਾਪਿਤ ਨਹੀਂ ਕੀਤੀ ਜਿਹੜਾ ਉਹਨਾਂ ਨੇ ਵਾਅਦਾ ਕੀਤਾ ਸੀ। ਲੇਕਿਨ ਇਹ ਭਗਵੰਤ ਮਾਨ, ਕੇਜਰੀਵਾਲ ਜਮਾਂ ਹੀ ਗੈਂਗਸਟਰਾਂ ਦੇ ਹੱਥ 'ਚ ਤੇ ਕੇਂਦਰ ਦੇ ਹੱਥ ਵਿੱਚ ਆ ਕੇ ਪੰਜਾਬ ਦੇ ਹੱਕਾਂ ਦੀ।